ਹੱਕ ਸੱਚ ਲਈ ਉਸ ਲਿਖਿਆ ਗਾਇਆ, ਲਿਖਿਆ ਉਸ ਉਹੀ ਜੋ ਦੇਖਿਆ ਹੰਢਾਇਆ। ਹੱਕ ਸੱਚ ਲਈ ਉਸ ਲਿਖਿਆ ਗਾਇਆ, ਲਿਖਿਆ ਉਸ ਉਹੀ ਜੋ ਦੇਖਿਆ ਹੰਢਾਇਆ। ਕਹਿਣੀ ਕਰਨੀ ਦਾ ਰਿਹਾ ਪੱਕਾ ਪੂਰਾ, ਸਿਰੇ ਚੜ੍ਹਾਇਆ ਕਾਰਜ ਨਾ ਛੱਡਿਆ ਅਧੂਰਾ। ਕਹਿਣੀ ਕਰਨੀ ਦਾ ਰਿਹਾ ਪੱਕਾ ਪੂਰਾ, ਸਿਰੇ ਚੜ੍ਹਾਇਆ ਕਾਰਜ ਨਾ ਛੱਡਿਆ ਅਧੂਰਾ। ਅਜੇ ਨਾ ਆਈ ਮੰਜ਼ਿਲ ਤੇਰੀ, ਅਜੇ ਨਾ ਆਈ ਮੰਜ਼ਿਲ ਤੇਰੀ, ਲਿਖ ਗਾ ਸਮਝਾਇਆ। ਹੱਕ ਸੱਚ ਲਈ, ਹੱਕ ਸੱਚ ਲਈ ਉਸ ਲਿਖਿਆ ਗਾਇਆ, ਹੱਕ ਸੱਚ ਲਈ ਉਸ ਲਿਖਿਆ ਗਾਇਆ। ਨਾਮ ਸੰਤ ਤਾਂ ਕਾਰਜ ਸੰਤਾਂ ਦਾ, ਉਹਦੇ ਗੀਤਾਂ 'ਚ ਬਦਰੋਹ ਹੈ ਅੰਤਾਂ ਦਾ। ਨਾਮ ਸੰਤ ਤਾਂ ਕਾਰਜ ਸੰਤਾਂ ਦਾ, ਉਸਦੇ ਗੀਤਾਂ 'ਚ ਬਦਰੋਹ ਹੈ ਅੰਤਾਂ ਦਾ। ਛੱਡ ਰਾਮ ਨਾਮ ਜਸ ਕਿਰਤੀਆਂ ਦਾ ਗਾਇਆ, ਛੱਡ ਰਾਮ ਨਾਮ, ਛੱਡ ਰਾਮ ਨਾਮ ਜਸ ਕਿਰਤੀਆਂ ਦਾ ਗਾਇਆ। ਹੱਕ ਸੱਚ ਲਈ, ਹੱਕ ਸੱਚ ਲਈ ਉਸ ਲਿਖਿਆ ਗਾਇਆ। ਦੇਖ ਹਾਲਤ ਕਿਰਤੀਆਂ ਦੀ, ਛੱਡ ਉਦਾਸੀ ਚਿੰਤਨ ਕੀਤਾ। ਨਾ ਡਰਿਆ ਜ਼ਾਲਮਾਂ ਤੋਂ, ਨਾ ਘੁੱਟ ਸਬਰਾਂ ਦਾ ਪੀਤਾ। ਦੇਖ ਹਾਲਤ ਕਿਰਤੀਆਂ ਦੀ, ਛੱਡ ਉਦਾਸੀ ਚਿੰਤਨ ਕੀਤਾ। ਨਾ ਡਰਿਆ ਜ਼ਾਲਮਾਂ ਤੋਂ, ਨਾ ਘੁੱਟ ਸਬਰਾਂ ਦਾ ਪੀਤਾ। ਮੇਰੀ ਮੌਤ ਤੇ ਨਾ ਰੋਇਓ, ਮੇਰੀ ਮੌਤ ਤੇ ਨਾ ਰੋਇਓ, ਉਸ ਗਾ ਸਮਝਾਇਆ। ਹੱਕ ਸੱਚ ਲਈ, ਹੱਕ ਸੱਚ ਲਈ ਉਸ ਲਿਖਿਆ ਗਾਇਆ। ਚੂੜੀਆਂ ਦਾ ਹੋਕਾ ਤੇ, ਚੂੜੀਆਂ ਦਾ ਹੋਕਾ ਤੇ ਦਿੱਲੀਏ ਦਿਆਲਾ, ਦਿੱਲੀਏ ਦਿਆਲਾ ਦੇਗ 'ਚ ਉਬਲਦਾ ਲਿਖਿਆ। ਪੜ੍ਹ ਕਿਤਾਬਾਂ ਉਦਾਸੀ ਦੀਆਂ ਹੈ ਬਹੁਤ ਕੁਝ ਸਿੱਖਿਆ। ਨਾਲ ਸ਼ਰਧਾ ਸੰਗਰੂਰ ਵੀ ਹੈ ਸੀਸ ਝੁਕਾਇਆ, ਨਾਲ ਸ਼ਰਧਾ ਸੰਗਰੂਰ ਵੀ ਹੈ ਸੀਸ ਝੁਕਾਇਆ। ਹੱਕ ਸੱਚ ਲਈ, ਹੱਕ ਸੱਚ ਲਈ ਉਸ ਲਿਖਿਆ ਗਾਇਆ, ਹੱਕ ਸੱਚ ਲਈ ਉਸ ਲਿਖਿਆ ਗਾਇਆ।